ਇੱਕ ਉਹ ਵੀ ਮਾਪੇ ਹੁੰਦੇ ਨੇ ਜਿਹੜੇ ਸਾਰੀ ਉਮਰ ਆਪਣੀ ਔਲਾਦ ਦੇ ਲਈ ਮੰਨਤਾਂ ਮੰਗਦੇ ਰਹਿੰਦੇ ਨੇ, ਪਰ ਰੱਬ ਉਹਨਾਂ ਦੀ ਝੋਲੀ ਔਲਾਦ ਨਹੀਂ ਪਾਉਂਦਾ। ਇੱਕ ਉਹ ਵੀ ਮਾਪੇ ਨੇ ਜਿਨ੍ਹਾਂ ਦੇ ਘਰ ਬੱਚਾ ਤਾਂ ਹੋ ਜਾਂਦਾ, ਪਰ ਉਸ ਬੱਚੇ ਦੀ, ਉਸ ਔਲਾਦ ਦੀ ਕਦਰ ਤੱਕ ਨਹੀਂ ਕਰਦੇ। ਇਸ ਕਲਯੁਗੀ ਮਾਂ ਦੀ ਕਰਤੂਤ ਸੋਸ਼ਲ ਮੀਡੀਆ ਤੇ ਹਰ ਇੱਕ ਨੂੰ ਸੁੰਨ ਕਰ ਰਹੀ ਹੈ, ਜਿਸਨੇ ਆਪਣੀ ਹੀ ਨਵਜੰਮੀ ਬੱਚੀ ਜੰਗਲ ਦੇ ਵਿੱਚ ਰੋਣ ਦੇ ਲਈ, ਮਰਨ ਦੇ ਲਈ ਦੱਬ ਦਿੱਤੀ। ਜੀ ਹਾਂ, ਇੱਕ ਖਬਰ ਜਿਹੜੀ ਹੈ ਨਿਕਲ ਕੇ ਸਾਹਮਣੇ ਆਉਂਦੀ ਹੈ ਸੁਰਿੰਦਰ ਨਗਰ ਤੋਂ, ਜਿੱਥੇ ਇੱਕ ਬੱਚੀ ਨੂੰ ਜਿਹੜਾ ਜੰਗਲ ਦੇ ਵਿੱਚ ਦਫਨਾ ਦਿੱਤਾ ਜਾਂਦਾ ਹੈ। ਦਰਅਸਲ ਮੰਨਤਾਂ ਮੰਗਦੇ ਉਹ ਮਾਪੇ ਵੀ ਤੁਸੀਂ ਦੇਖੇ ਹੋਣਗੇ, ਪਰ ਇਹੋ ਜਿਹੇ ਕਲਯੁਗੀ ਮਾਪੇ ਵੀ ਤੁਸੀਂ ਦੇਖੇ ਹੋਣਗੇ ਜਿਨ੍ਹਾਂ ਦੇ ਘਰ ਔਲਾਦ ਜਿਹੜੀ ਜਦੋਂ ਹੁੰਦੀ ਹੈ ਤਾਂ ਉਸ ਨੂੰ ਜਾਂ ਤਾਂ ਸੁੱਟ ਦਿੰਦੇ ਨੇ, ਜਾਂ ਉਸ ਨੂੰ ਮਾਰ ਦਿੰਦੇ ਨੇ, ਜਾਂ ਕਿਸੇ ਮਜਬੂਰੀ ਦੇ ਪਿੱਛੇ ਆਪਣੀ ਹੀ ਔਲਾਦ ਦੀ ਬਲੀ ਚੜਾ ਦਿੰਦੇ ਨੇ। ਤੇ ਅਜਿਹਾ ਹੀ ਕਿੱਸਾ ਗੁਜਰਾਤ ਤੋਂ ਸਾਹਮਣੇ ਉਦੋਂ ਆਇਆ ਜਦੋਂ ਇੱਕ ਨਿੱਕੀ ਜਿਹੀ ਬੱਚੀ ਜੰਗਲ ਦੇ ਵਿੱਚ ਦਫਨਾਈ ਹੋਈ ਸੀ, ਪਰ ਉਸ ਦਾ ਸਿਰ ਜ਼ਮੀਨ ਤੋਂ ਬਾਹਰ ਸੀ, ਲਗਾਤਾਰ ਰੋ ਰਹੀ ਸੀ ਤੇ ਆਲੇ ਦੁਆਲਿਓਂ ਲੋਕ ਜਿਹੜੇ ਨੇ ਉਹ ਆਪਣੀਆਂ ਗਾਵਾਂ ਮੱਝਾਂ ਚਰਾਉਣ ਦੇ ਲਈ ਉਸ ਜੰਗਲ ਦੇ ਵਿੱਚ ਜਾਂਦੇ ਨੇ ਤੇ ਅਚਾਨਕ ਉਹਨਾਂ ਨੂੰ ਇੱਕ ਬੱਚੀ ਦੀ ਰੋਣ ਦੀ ਆਵਾਜ਼ ਆਉਂਦੀ ਹੈ। ਜਦੋਂ ਇਹਨਾਂ ਨੂੰ ਆਵਾਜ਼ ਉਹ ਆਈ ਤਾਂ ਉਸ ਤੋਂ ਬਾਅਦ ਉਹਨਾਂ ਲੋਕਾਂ ਦੇ ਦੁਆਰਾ ਉਸ ਬੱਚੀ ਦੀ ਜਾਨ ਬਚਾ ਲਈ ਜਾਂਦੀ ਹੈ। ਤਾਂ ਮਾਮਲਾ ਸਾਹਮਣੇ ਆਇਆ ਕਿ ਕਿਵੇਂ ਇੱਕ ਮਾਂ ਨੇ ਆਪਣੀ ਬੱਚੀ ਨੂੰ ਇਸ ਕਰਕੇ ਦਫਨਾ ਦਿੱਤਾ ਕਿਉਂਕਿ ਉਹ ਬੱਚਾ ਉਹਨਾਂ ਨੂੰ ਨਹੀਂ ਚਾਹੀਦਾ ਸੀ। ਦਰਅਸਲ ਬਾਅਦ ਵਿੱਚ ਮਾਮਲਾ ਜਦੋਂ ਸਾਹਮਣੇ ਆਇਆ ਤਾਂ ਪਤਾ ਲੱਗਾ 3 ਦਿਨ ਦੀ ਇਹ ਬੱਚੀ ਸੀ ਜਿਸ ਨੂੰ ਜਿੰਦਾ ਦਫਨਾਇਆ ਗਿਆ। ਦਰਅਸਲ ਇਹ ਨਾਨਾ ਨਾਨੀ ਦਾ ਕਾਰਾ ਸੀ ਜਿਨ੍ਹਾਂ ਨੇ ਆਪਣੀ ਧੀ ਦੀ ਇੱਜ਼ਤ ਬਚਾਉਣ ਦੇ ਲਈ ਆਪਣੀ ਦੋਹਤੀ ਨੂੰ ਇਸ ਕਦਰ ਜਿਹੜਾ ਹੈ ਜੰਗਲ ਦੇ ਵਿੱਚ ਦਫਨਾ ਦਿੱਤਾ। ਉਸ ਵੇਲੇ ਪੂਰੀ ਖਬਰ ਸਾਹਮਣੇ ਆਈ ਜਦੋਂ ਇਹ ਚਰਵਾਹ ਜਿਹੜੇ ਹੁੰਦੇ ਨੇ, ਉਹਨਾਂ ਨੂੰ ਇੱਕ ਛੋਟੀ ਬੱਚੀ ਇਹ ਮਿਲਦੀ ਹੈ ਤੇ ਜਿਸ ਤੋਂ ਬਾਅਦ ਸਰੀਰ ਦੇ ਬਾਕੀ ਸਾਰੇ ਅੰਗ ਜਿਹੜੇ ਨੇ ਉਹ ਸਿਰ ਤੋਂ ਥੱਲੇ ਵਾਲਾ ਜਿਹੜਾ ਮੂੰਹ ਤੋਂ ਹਿੱਸਾ ਹੁੰਦਾ ਹੈ ਉਹ ਜ਼ਮੀਨ ਦੇ ਨੀਚੇ ਹੁੰਦਾ ਹੈ ਤੇ ਉਸ ਤੋਂ ਬਾਅਦ ਸਿਰ ਜਿਹੜਾ ਉੱਪਰ ਹੁੰਦਾ ਹੈ ਤੇ ਬੱਚੀ ਲਗਾਤਾਰ ਰੋ ਰਹੀ ਹੁੰਦੀ ਹੈ। ਪੁਲਿਸ ਨੂੰ ਦੱਸਿਆ ਜਾਂਦਾ ਹੈ। ਫਿਰ ਮਾਤਾ ਪਿਤਾ ਇਹ ਦੱਸਦੇ ਨੇ ਕਿ ਉਹਨਾਂ ਨੇ ਆਪਣੀ ਧੀ ਦੀ ਤੇ ਆਪਣੇ ਪੂਰੇ ਪਰਿਵਾਰ ਦੀ ਇੱਜ਼ਤ ਬਚਾਉਣ ਦੇ ਲਈ ਜਿਹੜੀ ਇਹ ਬੱਚੀ ਆ ਉਸ ਨੂੰ ਜਿੰਦਾ ਦਫਨਾਇਆ ਸੀ। ਸ਼ਾਇਦ ਇਹ ਬੱਚੀ ਨਾਜਾਇਜ਼ ਹੋ ਸਕਦੀ ਹੈ, ਸ਼ਾਇਦ ਇਹ ਬੱਚੀ ਬਿਨ ਵਿਆਹ ਦੀ ਹੋ ਸਕਦੀ ਹੈ। ਤਾਂ ਹੁਣ ਪੁਲਿਸ ਨੇ ਉਹਨਾਂ ਨਾਨਾ ਨਾਨੀ ਦੇ ਸਮੇਤ ਤਿੰਨ ਲੋਕਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ। ਤੁਸੀਂ ਇਸ ਖਬਰ ਨੂੰ ਸੁਣ ਕੇ ਕੀ ਕਹਿਣਾ ਚਾਹੁੰਦੇ ਹੋ? ਕਿਹੋ ਜਿਹਾ ਕਲਯੁਗੀ ਸਮਾਂ ਆ ਗਿਆ ਹੈ? ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਣਾ।